ਤੇਰੇ ਜੀਵਨ ਵਿੱਚੋਂ ਸ਼ੁਭ ਗੁਣ ਜਿਹੜੇ ਨੇ, ਸ਼ੁਭ ਗੁਣਾਂ ਦੀ ਮਹਿਕ ਜਿਹੜੀ ਹੈ ਉਹ ਤੂੰ ਸੰਸਾਰ ਵਿੱਚ ਖਿਲਾਰੇ। ਭਗਤ ਜੀ ਆਖਦੇ ਨੇ, ਆ ਦੇਹੀ ਪਰਮਲ ਮਹਿ ਕੰਦਾ, ਬਹੁਤ ਕੋਸ਼ਿਸ਼ ਕਰਦਾ ਹੈ ਤੇ ਇਸੇ ਕਰਕੇ ਤਾਂ ਸੁਖ ਬਿਸਰੇ ਪਰਮਾਨੰਦਾ। ਇਹਨੂੰ ਫਿਰ ਪਰਮਾਨੰਦ, ਉਹ ਜੋ ਪਰਮਾਤਮਾ ਉਹ ਵਿਸਰ ਜਾਂਦਾ, ਕਿਉਂਕਿ ਧਿਆਨ ਜਿਹੜਾ ਹੈ ਨਾ ਇਸ ਪਾਸੇ ਲੱਗ ਗਿਆ, ਮਹਿਕ ਵਾਲੇ ਪਾਸੇ ਲੱਗ ਗਿਆ, ਸਵਾਰਨ ਸ਼ਿੰਗਾਰਨ ਵਾਲੇ ਪਾਸੇ ਲੱਗ ਗਿਆ, ਉਹ ਪਰਮਾਤਮਾ ਵਿਸਰ ਜਾਂਦਾ ਹੈ। ਪਹਿਲਾਂ ਇਨਸਾਨ ਜੋਗੀ ਸੀ, ਜੋਗੀ ਤੋਂ ਬਾਅਦ ਫਿਰ ਇਹ ਭੋਗਣ ਲੱਗ ਪਿਆ, ਕਿਉਂਕਿ ਜਿਹੜੇ ਸਾਡੇ ਪੰਜ ਗਿਆਨ ਇੰਦਰੇ ਨੇ ਨਾ, ਜਿੱਥੇ ਅੱਖਾਂ ਮੰਗਦੀਆਂ ਨੇ ਕਿ ਚੰਗਾ ਚੰਗਾ ਰੂਪ ਵੇਖਾਂ, ਇਹ ਅੱਖਾਂ ਮੈਲੀਆਂ ਕਰ ਲੈਂਦਾ ਹੈ। ਕੋਈ ਚੰਗਾ ਰੂਪ ਅੱਖਾਂ ਦੇ ਸਾਹਮਣੇ ਆਵੇ ਤੇ ਪਿੱਛੇ ਮਨ ਮੈਲਾ ਕਾਲਾ, ਅੱਖਾਂ ਮੈਲੀਆਂ ਕਰ ਲੈਂਦਾ ਹੈ। ਗੁਰੂ ਨੇ ਤੇ ਅੱਖਾਂ ਦੇ ਵਿੱਚ ਅੰਮ੍ਰਿਤ ਦੇ ਛੱਟੇ ਮਾਰੇ ਸਨ ਕਿ ਤੂੰ ਜੇ ਵੇਖੇ ਵੀ ਤੇ ਤੇਰੇ ਅੱਖਾਂ ਦੇ ਵਿੱਚੋਂ ਅੰਮ੍ਰਿਤ ਝਰਨਾ ਚਾਹੀਦਾ, ਪਰ ਇਹ ਪਰ ਤ੍ਰਿਆ ਰੂਪ ਨਾ ਪੀਖੈ ਨੇਤਰ। ਅੱਖਾਂ ਮੰਗ ਕਰਦੀਆਂ ਨੇ ਪਰਾਇਆ ਰੂਪ ਤੱਕਣਾ, ਪਰਾਏ ਐਬ ਤੱਕਣੇ। ਉੱਥੇ ਕੰਨ ਵੀ ਮੰਗ ਕਰਦੇ ਨੇ। ਕੰਨਾਂ ਦੀ ਆਪਣੀ ਖੁਰਾਕ ਹੈ। ਕੰਨ ਕਹਿੰਦੇ ਨੇ ਸਾਰੇ ਮੈਨੂੰ ਚੰਗਾ ਆਖਣ ਤੇ ਦੂਜੇ ਦੀ ਬੁਰਾਈ ਹੋਵੇ। ਉਥੇ ਜ਼ੁਬਾਨ ਇਹ ਵੀ ਰਸ ਮੰਗਦੀ ਹੈ, ਤੇ ਜਿਹੜਾ ਸਾਡਾ ਤਨ ਹੈ, ਤਨ ਦੀ ਜੋ ਚਮੜੀ ਹੈ, ਸਪਰਸ਼, ਇਹ ਵੀ ਸੁੱਖ ਮੰਗਦਾ ਹੈ, ਇਹ ਆਪਣੀ ਖੁਰਾਕ ਮੰਗਦਾ ਹੈ। ਤੋ ਮਹਾਰਾਜ ਕਹਿੰਦੇ ਨੇ ਕਿ ਜਦੋਂ ਇਹ ਸੰਸਾਰੀ ਰਸਾਂ ਵਾਲੇ ਪਾਸੇ ਤੁਰਿਆ, ਪਹਿਲਾਂ ਤੇ ਜੋਗੀ ਸੀ, ਫਿਰ ਰਸਾਂ ਦੇ ਵਿੱਚੋਂ ਰਸ ਲੈਂਦਾ ਲੈਂਦਾ ਇਹ ਭੋਗੀ ਹੋ ਗਿਆ। ਭੋਗ ਭੋਗ ਕੇ, ਕਿਉਂਕਿ ਮਹਾਰਾਜ ਨੇ ਆਖਿਆ ਭੋਗੰ ਤਾਂ ਰੋਗੰ, ਫਿਰ ਰੋਗੀ ਹੋ ਗਿਆ। ਪਹਿਲਾਂ ਜੋਗੀ ਸੀ, ਜੋਗੀ ਤੋਂ ਭੋਗੀ ਬਣਿਆ, ਫਿਰ ਭੋਗੀ ਤੋਂ ਅੱਗੇ ਰੋਗੀ ਬਣ ਗਿਆ। ਜਦੋਂ ਰੋਗੀ ਬਣਿਆ, ਵੇਖਿਆ ਕਿ ਮੈਨੂੰ ਰੋਗ ਹੈ ਤੇ ਦੂਜੇ ਸਾਰੇ ਚੰਗੇ ਤੁਰੇ ਫਿਰਦੇ ਨੇ, ਫਿਰ ਸੋਗੀ ਹੋ ਗਿਆ। ਇਵੇਂ ਸਟੈਪ ਬਾਈ ਸਟੈਪ ਜਿਹੜਾ ਹੈ ਨਾ ਦੁੱਖ ਸਾਡਾ ਵੱਧਦਾ ਜਾਂਦਾ ਹੈ। ਤੇ ਜਿਤਨੀ ਅਸੀਂ ਕੋਸ਼ਿਸ਼ ਕਰਾਂਗੇ ਇਸ ਮਨ ਨੂੰ ਰਜਾਣ ਦੀ, ਇਹ ਮਨ ਰੱਜੇਗਾ ਨਹੀਂ। ਮਨ ਦਾ ਤੇ ਉਹ ਸੁਭਾਅ ਹੈ ਕਿ ਇੱਕ ਖੂਹ ਹੈ ਔਰ ਜਿਹੜੇ